ਮੇਰੇ ਸਾਹ ਦੀਆਂ ਖੱਡਾਂ ਹੀ ਨੇ, ਉਦੋਂ ਲਹੂ ਪੀ ਲਿਆ।
ਉਹਨੂੰ ਅੱਜ ਪਤਾ ਹੀ ਨਹੀਂ ਹੈ ਨਾ ਵੀ ਜਨਮ ਦਿਨ ਆ ਉਹਨੂੰ ਓਏ।
ਹੂੰ, ਸਹੀ ਗੱਲ ਹੈ।
ਹੂੰ ਚੱਲ ਆਪਾਂ ਗਿਫਟ ਹੀ ਦੇਣਾ ਉਹਨੂੰ। ਆ ਜਾ ਓਏ ਦੀਪ, ਤੈਨੂੰ ਕੇਕ ਖਵਾ ਗਏ।
ਕਾਹਦਾ ਕੇਕ ਚੱਕੀ ਫਿਰਦੇ ਹੋ?
ਤੈਨੂੰ ਪਤਾ ਨਹੀਂ,
ਨਾ ਯਾਰ।
ਤੇਰਾ ਤਾਂ ਜਨਮ ਦਿਨ ਆ ਯਾਰ ਅੱਜ।
ਓਹੋ, ਮੇਰੀ ਤਾਂ ਸੁਰਤ ਬੰਦਲਾ ਛੱਡੀ ਆ, ਮੈਨੂੰ ਤਾਂ ਹਫਤਾ ਹੋ ਗਿਆ ਯਾਰ ਝੋਨੇ 'ਚ ਹੀ ਤੁਰਿਆ ਫਿਰਦਾ।
ਉਹ ਝੋਨਾ ਦਾ ਅਸੀਂ ਵੀ ਲਾ ਕੇ ਹਟੇ ਆ ਯਾਰ, ਤੇ ਉਹ ਯਾਦ ਰੱਖਿਆ ਕਰ ਤੂੰ ਕੁਛ ਨਾ ਕੁਛ। ਤੂੰ ਆ ਜਾ, ਤੈਨੂੰ ਆਇਆ ਕੇਕ ਖਵਾ ਗਏ।
ਬਾਕੀ ਜੱਟਾਂ ਦੇ ਕਿਹੜੇ ਜਨਮ ਦਿਨ ਹੁੰਦੇ ਆ ਯਾਰ, ਆਪਣੇ ਤਾਂ ਮਰਨ ਦੇ ਨਹੀਂ ਮਨਾਏ ਜਾਂਦੇ ਆ ਇਕੱਠੇ।
ਆ ਜਾ, ਚੱਲ ਗਏ। ਤੂੰ ਕਿਵੇਂ ਪਿੱਠ ਲਬੇੜੀ ਫਿਰਦਾ ਓਏ?
ਮੈਂ ਨਹੀਂ ਆਉਂਦਾ ਹੁੰਦਾ ਯਾਰ, ਤੁਸੀਂ ਵਗ ਜਾਓ।
ਤੂੰ ਆ ਜਾ, ਪਹਿਲਾਂ ਤਾਂ ਇਹਨੂੰ ਮਸਾਂ ਲੈ ਕੇ ਆਇਆਗਾ, ਇਹ ਮਿੱਟੀ ਥੋੜੇ ਮਾਰੀ ਜਾਂਦਾ ਸੀਗਾ। ਤੇਰੇ ਵਾਸਤੇ ਮੈਂ ਲੈ ਕੇ ਆਇਆ ਅੰਦਰ ਪੰਜ ਸੌ ਰੁਪਏ ਲਾ ਕੇ ਆਇਆਗਾ। ਆ ਚੱਲ ਗਏ, ਆ ਜਾ, ਮੋਟਰ ਤੇ ਕੱਟਦੇ ਆ ਉੱਥੇ।
ਉਹ ਛੱਡ ਪਰੇ ਯਾਰ,
ਆ ਜਾ, ਆ ਜਾ,
ਆਇਆ ਜਾਮਣ ਥੱਲੇ ਆ ਜਾਂਦੇ ਆ, ਛਾਂ ਨਾਲੇ ਬਹੁਤ ਵਧੀਆ।
ਚੱਲ ਜੇ ਹੁਣ ਲਈ ਆਏ ਤਾਂ।
ਆ ਜਾ, ਆ ਜਾ, ਤੈਨੂੰ ਉੱਥੇ ਖਵਾਉਣੇ। ਆ ਜਾ, ਆ ਜਾ, ਆ ਜਾ ਹੁਣ।
ਆ ਗਿਆ ਆ ਗਿਆ, ਚਲੋ ਤੁਸੀਂ
ਇੱਥੇ ਹੀ ਕੱਟ ਲਾਂਗੇ ਯਾਰ ਛਾਂ ਜੀ ਹਨਾ।
ਆਦੀ ਬੈਠੀ ਆ ਜਾ।
ਬਹਿ ਜਾਓ, ਬਹਿ ਜਾਓ ਇੱਥੇ।
ਆ ਜਾ, ਇੱਥੇ ਹੀ ਬਹਿ ਜਾ ਯਾਰ। ਆ ਜਾ ਯਾਰ ਦੀਪ, ਆ ਜਾ, ਉੱਥੇ ਹੀ ਬਣਾਵਾਂਗੇ।
ਆ ਗਿਆ ਆ ਗਿਆ ਯਾਰ, ਚਲੋ ਤੁਸੀਂ।
ਜਾਮਣ ਥੱਲੇ ਆ ਜਾ ਕੇ ਠੰਡੇ ਥਾਂ 'ਚ,
ਆ ਜਾ।
ਛਾਂ ਵੀ ਬੜੀ ਸੰਘਣੀ ਹੈ ਨਾ ਓਏ। ਆ ਜਾ, ਛਾਂ ਵੀ ਬਹਿ ਕੇ ਖਾਂਦੇ ਆ ਯਾਰ,
ਆ ਗਿਆ ਆ ਗਿਆ।
ਠੰਡੀ ਛਾਂ ਆ ਗਈ। ਉਹ ਕੌਣ ਬੈਠਾ ਓਏ?
ਬਾਪੂ ਆ,
ਤੇ ਉਹਨੂੰ ਵੀ ਖਵਾ ਦਿੰਦੇ ਭੋਰਾ, ਨਾਲੇ ਸਵਾਦ ਦੇਖ ਲੈਂਦਾ ਕਿਵੇਂ ਕੇਕ ਹੁੰਦਾ। ਉਹਨਾਂ ਨੇ ਕਿਹੜਾ ਖਾਦੇ ਕਿਤੇ।
ਗਾਲਾਂ ਦੇ ਉਹ ਹੁੰਦਾ ਉਹ।
ਉਹ ਨਹੀਂ ਦਿੰਦਾ ਗਾਲਾਂ। ਤੂੰ ਆਇਆ ਯਾਰ, ਇੱਥੇ ਨਹੀਂ ਲੋਟ, ਨਾਲੇ ਇੱਥੇ ਬੇਕਾਰ ਜਿਹਾ ਥਾਂ ਗਾ।
ਚੱਲ ਫਿਰ, ਚਲੋ ਉੱਥੇ ਚੱਲ ਵੜੋ ਫਿਰ।
ਰਾਹ ਹੈਗਾ ਇੱਥੇ, ਉੱਥੇ ਵਧੀਆ ਖਾਵਾਂਗੇ ਭਾਈ।
ਪੁਰਾਣੇ ਬੁੜਿਆਂ ਦਾ ਤੈਨੂੰ ਪਤਾ ਹੀ ਹੈ ਇਹਨਾਂ ਦਾ, ਕਿਹੜੇ ਕੇਕ ਵਾਲੇ ਆ ਇਹ।
ਉਹ ਕੁਛ ਨਹੀਂ ਹੁੰਦਾ, ਬੁੜੇ ਨੂੰ ਕੇਕ ਦਾ ਸਵਾਦ ਦਿਖਾਤਾ ਨਾ, ਮਹੀਨੇ ਦੇ ਮਹੀਨੇ ਆਖਿਆ ਕਰੂਗਾ ਵੀ ਮੈਂ ਕੇਕ ਕੱਟਣਾਗਾ, ਵੀ ਇੱਥੇ ਹੀ ਕੱਟ ਲਿਆ ਕਰੋ।
ਆ ਕੀ ਡੱਬੇ ਚੱਕੀ ਫਿਰਦੇ ਓਏ?
ਬਾਬਾ ਜਨਮ ਦਿਨ ਆ ਯਾਰ ਅੱਜ ਦੀਪ ਦਾ।
ਜਨਮ ਦਿਨ ਹੈ, ਇਹਨੂੰ ਕਰ ਲੈਣ ਦਿੰਦੇ ਡੱਕਾ। ਸਾਡੇ ਵੇਲੇ ਤਾਂ ਕਿਸੇ ਨੇ ਜਨਮ ਦਿਨ ਨਹੀਂ ਮਨਾਇਆ ਸੀਗਾ।
ਉਹ ਯਾਰ ਕੁਛ ਉਹ ਕੁਛ ਨਹੀਂ ਹੁੰਦਾ ਯਾਰ, ਮਸਾਂ ਕਿਤੇ ਸਾਲ ਤੋਂ ਜਨਮ ਦਿਨ ਆਉਂਦਾ ਹੈਗਾ।
ਸਾਨੂੰ ਤਾਂ ਇਹ ਬੁੜੀ ਨੂੰ ਪੁੱਛਦੇ ਕਿ ਬੇਬੇ ਮ- ਮੇਰਾ ਜਨਮ ਦਿਨ ਕਦੋਂ ਸੀ? ਕਿ ਜਦੋਂ ਚੁੱਲ੍ਹੇ 'ਚ ਅੱਗ ਨਹੀਂ ਬਚਾਉਣ ਦੇ ਸੀ ਲੜਾਈ ਲੱਗੀ ਸੀ।
ਅੱਛਾ।
ਹਾਂ।
ਚੱਲ ਮਨਾ ਲਈਏ ਬਾਬਾ ਫਿਰ।
ਚੱਲ ਬਣਾ ਲਓ ਭਾਈ, ਨਵੀਆਂ ਗੁੱਡੀਆਂ, ਨਵੇਂ ਪਟੋਲੇ।
ਚੱਲ ਉਹ ਖੋਲ। ਉਹ
ਉਹ ਸਰਜੀਤ ਚਾਕੂ ਜਿਹਾ ਲੈ ਹੀ ਨਹੀਂ ਆਪਾਂ ਯਾਰ ਕੱਟਣ ਵਾਲਾ।
ਉਹ ਯਾਰ ਚਾਕੂ ਭੁੱਲੇ ਯਾਰ,
ਖੜ ਜਾ, ਮੇਰੇ ਕੋਲੇ ਹੈਗਾ ਸਮਾਨ।
ਕੀ ਲਿਆਊ ਇਹ ਓਏ?
ਪਤਾ ਨਹੀਂ, ਚੱਲ ਦੇਖ ਲੈਂਦੇ ਆ।
ਚਾਕੂ ਹੈ ਨਹੀਂ ਆਪਣੇ, ਜੱਟਾਂ ਵਾਲੇ ਚਾਕੂ ਚੱਲਣ।
ਹਾਂ ਇਹਨਾਂ ਕੱਟੇਗਾ ਓਏ?
ਹੋਰ ਮੇਰਾ ਜਨਮ ਦਿਨ ਆ ਨਾ, ਮੈਂ ਹੀ ਖਾਣਾ ਨਾ।
ਹਾਂ ਹਾਂ,
ਹਾਂ, ਤੂੰ ਹੀ ਖਾਣਾ ਹੈਗਾ।
ਚੱਲ ਜਿਵੇਂ ਕੱਟਣਾ, ਤੇਰੇ ਹੀ ਜਨਮ ਦਿਨ।
ਆ ਹੁਣ ਕੱਟ ਦਣਾ।
ਓ ਯਾਰ,
ਲੈ ਵੀ।
ਉਹ ਚਾਪੜ ਮੂੰਹ ਹੈ ਜਾ, ਇਹ ਕਿਸੇ ਨੇ ਹੋਰ ਵੀ ਖਾਣਾ ਸੀ, ਸਾਰਾ ਲੈ ਗਿਆ ਚੱਕ ਕੇ।
ਮਾਰਾ ਕਿ ਕਿਤੇ ਮੇਰਾ ਗਾ।
ਤੇ ਆ ਬਾਬੇ ਨੂੰ ਵੀ ਖਵਾਉਣਾ ਸੀਗਾ। ਲੈ ਕੇਕ ਛੱਡਿਆ ਸਾਡੇ ਵਾਸਤੇ ਤੂੰ।
ਤੋਰਾ ਵੰਡ ਲੈਣੇ ਆ, ਇੰਨਾ ਔਖਾ ਕਾਹਤੋਂ ਹੁੰਨਾ?
ਹਜੇ ਤਾਂ ਉਹ ਜੂ ਜੂ ਜਾ ਵੀ ਕਰੋਗੇ ਹਨਾ ਓਏ।
ਆਹ ਦੇਖ ਲੈ,
ਜੂ ਜੂ ਜਾ।
ਹੂੰ
ਧਰ ਦੇ ਇੱਥੇ ਹੁਣ, ਐ ਐ ਰੱਖ ਦੇ ਇਕੱਠੇ ਕੰਮ ਧਰ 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 ਦੇ ਐ।
ਕਰ ਦੇ ਰੱਖ।
ਪਹਿਲਾਂ ਬੰਦਿਆਂ ਨੂੰ ਖਾਣ ਤਾਂ ਸਿੱਖ ਲਓ, ਲਾਠੀ ਮਾਰ ਲਓ, ਲਾਠੀ ਮਾਰ ਕੇ ਖਾ ਲਓ।
ਚੱਲ ਮਾਰ ਉਹ ਬਲਾ ਸੀ।
ਓਏ ਪਹਿਲਾਂ ਬਾਬੇ ਨੂੰ ਖਵਾ ਓਏ।
ਬਾਬੇ ਨੂੰ ਖਵਾ ਦੇ।
ਅੱਛਾ, ਉਹ ਤਾਂ ਨਹੀਂ ਕਹਿੰਦੇ ਹੁੰਦੇ Happy birthday.
ਬਾਬੇ ਨੂੰ ਕਾਹ ਨਾ ਖਵਾ ਕੇ ਓਏ। ਓਏ ਬਾਬੇ ਨੂੰ ਖਵਾ ਓਏ। ਲੈ ਬਾਬਾ ਤੂੰ ਖਾ ਯਾਰ ਪਹਿਲਾਂ।
ਉਹ ਰਹਿਣ ਦੇ ਤੂੰ ਮੈਨੂੰ, ਮ- ਮੈਂ ਥਲਵੇ ਨਾਲ ਮੇਰੇ ਤਾਂ ਬਾਟੀ ਚ ਪਾ ਕੇ ਦੇ, ਮੈਨੂੰ ਤਾਂ ਪੂਰਾ ਦੇਣਾ
ਓਏ ਤੂੰ ਉਂਗਲਾਂ ਨਾ ਖਾ ਲਾ, ਕੋਈ ਨਹੀਂ।
ਉਂਗਲ ਨਾਲ ਖਵਾ ਨੇ ਬਾਬੇ ਨੂੰ।
ਤਾਂ। ਨਹੀਂ ਨਹੀਂ, ਮੈਨੂੰ ਤਾਂ ਬਾਟੀ ਚ ਪਾ ਕੇ ਦੇ, ਪੂਰਾ ਦੇਣਾ ਤਾਂ ਖਾ ਲਓ ਤੁਸੀਂ।
ਚੱਲ ਬਾਟੀ ਲਿਆ ਯਾਰ, ਚੱਲ ਪਾ ਫਿਰ ਭਾਂਡਿਆਂ 'ਚ।
ਆ ਜਾ, ਪਲੇ- ਪਲੇਟ 'ਚ ਪਾ ਨੇ, ਪਲੇਟ 'ਚ ਪਾ।
ਬਾ- ਪਹਿਲਾਂ ਬਾਬੇ ਨੂੰ ਖਵਾਵਾਂਗੇ ਅੱਜ।
ਆ ਲੈ,
ਆ ਕੇ ਉੱਤੇ ਕੀ ਮੱਖਣੀ ਜਿਹੀ ਲਾਈ ਇਹਦੇ ਓਏ?
ਉਹ ਬਾਬਾ ਤੂੰ ਖਾ ਕੇ ਦੇਖੀ, ਸਵਾਦ ਦੇਖੀ ਇਹਦਾ।
ਮੈਂ ਤਾਂ ਥੋੜਾ ਜਿਹਾ ਦੇ ਦੇ।
ਥੋੜਾ ਤਾਂ ਕਹਿੰਦੇ ਬਾਬੇ ਨੂੰ, ਬਾਬਾ ਦੇ।
ਉਹ ਟੂ ਜੂ ਜੇ ਤਾਂ ਕਰਦੇ।
Happy birthday to you,
Happy birthday to you.
to ਜੂ ਬਈ ਟੂ ਜੂ, ਐਂ ਹੁੰਦਾ ਆਪਣੇ ਤਾਂ।
happy birthday to you.
To you. ਬਸ ਠੀਕ ਆ, ਬਹੁਤ ਆ ਯਾਰ ਇੰਨਾ।
ਬਹੁਤ ਬਹੁਤ ਬਹੁਤ।
ਜ਼ਿਮੀਂਦਾਰਾਂ ਦੇ ਪੁੱਤਾਂ ਵਾਲੇ ਤਾਂ ਕੰਮ ਹੈ ਨਹੀਂ ਤੁਹਾਡੇ ਹਨਾ, ਢੰਗ ਲੱਛਣ ਤੁਹਾਡੇ।
ਲੈ ਵੀ ਕੋਈ ਲੈ ਹੁਣ ਕਹਿੰਦੇ ਹੁਣ ਦੇਖ ਲੈ ਮਿੱਤਰੋ ਕੌਲੇ ਅੱਜ ਆਪਾਂ ਹੀ ਆ ਚਾਰ ਜਾਣੇ ਖਾਣ ਵਾਲੇ। ਕਿਵੇਂ ਬਾਬਾ ਸਵਾਦ ਆ?
ਹਾਂ, ਉਹ ਤਾਂ ਠੀਕ ਹੈ,
ਕਿਉਂ ਇਹ ਹੁੰਦਾ ਬਾਬਾ ਕੇਕ ਭਰ ਲਾ
ਆ ਜੀ।
ਠੀਕ ਹੈ, ਚਲੋ ਕੁਛ ਖਾਈ ਚਲੋ।
ਮਿੱਤਰਾ, ਲੱਦ ਲਾ ਹੁਣ। ਲੈ ਬਹਿ ਕੇ ਖਾ ਲਓ ਹੁਣ ਆਰਾਮਦਾਰੀ ਨਾਲ।
ਅੱਜ ਜਨਮ ਦਿਨ ਸੀ ਦੋਸਤੋ। Thanks for blessing.